ਅੱਛਾ, ਨਾਲੇ ਚਲੇ। ਅੱਛਾ ਜੀ, ਚਲੋ ਵਧੀਆ। ਅੱਛਾ ਜੀ, ਵਧੀਆ ਗੱਲ ਹੈ। ਹਾਂ, ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਇਹ ਵੇਖੋ, ਅਜਨਾਲੇ ਵੀਰ ਚੱਲੇ ਆ ਆਪਣਾ ਲੈ ਕੇ ਰਾਸ਼ਨ ਲੈ ਕੇ ਚੱਲੇ ਆ। ਇਹ ਵੇਖੋ, ਹੋਰ ਵੀ ਟਰਾਲੀਆਂ ਹੈਗੀਆਂ, ਮਿੱਟੀ ਲੈ ਕੇ ਚੱਲੇ ਆ। ਠੀਕ ਹੈ ਜੀ, ਪਿੱਛੇ ਹੋਰ ਆ ਰਹੇ ਆ।
ਇਹ ਜੀ ਖੇਮਕਰਨ ਦੇ ਲਾਗੇ ਆ ਜੀ ਪਿੰਡ ਕਾਲੀਆ ਕਪੜਾ ਜੀ।
ਹਾਂਜੀ, ਠੀਕ ਹੈ।
ਸੰਤ ਮਹਾਂਪੁਰਸ਼ ਗੁਰੂ ਕੇ ਬਾਗ ਵਾਲੇ ਕਾਰ ਸੇਵਾ ਵਾਲੇ, ਉਹਨਾਂ ਨੂੰ ਹੁਕਮ ਲੱਗਾ ਡੇਰਾ ਬਾਬਾ ਨਾਨਕ, ਉੱਥੇ ਸੇਵਾ ਲੈ ਕੇ ਜਾ ਰਹੇ ਆ।
ਹਾਂਜੀ ਹਾਂਜੀ ਹਾਂਜੀ। ਵਾਹ ਜੀ ਵਾਹ, ਕਿਆ ਬਾਤ ਹੈ। ਇਹ ਤੁਹਾਡੀ YouTube ਤੇ ਪਾਉਣੀ ਆ। ਵਧੀਆ ਵਧੀਆ। ਅਸੀਂ ਵੀ ਨਾ ਵੀਰ ਜੀ, ਜੋ ਅਜਨਾਲੇ, ਰਮਦਾਸ, ਡੇਰਾ ਬਾਬਾ ਨਾਨਕ, ਜਗਦੈਂ ਖੁਰਦ, ਇਧਰਲੇ ਪਾਸੇ ਜਿਹੜਾ ਪਾਣੀ ਆਇਆ ਵਾ, ਉਧਰ ਲੈ ਕੇ ਜਾ ਰਹੇ ਆ ਟਰਾਲੀਆਂ। ਇਹ ਵੇਖੋ, ਲਿਖਿਆ ਵਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਅੰਮ੍ਰਿਤਸਰ ਜੀ। ਅੰਮ੍ਰਿਤਸਰ ਸਿਫਤੀ ਦਾ ਘਰ। ਸਾਢੇ ਹਜ਼ਾਰ ਕਿਲੋਮੀਟਰ ਗੱਡੀ ਚੱਲ ਗਈ ਆ ਵੈਲ ਫਾਇਰ, ਉਹਦਾ ਪਹਿਲਾ ਚੈੱਕਅਪ ਕਰਾਉਣ ਆਏ ਆ ਜੀ। ਤੁਹਾਨੂੰ ਗੱਡੀ ਵੀ ਦਿਖਾਉਂਦੇ ਆ। ਇਹ ਸਾਡੀ ਗੱਡੀ ਖਲੋਤੀ ਜੀ ਵਾਸ਼ਿੰਗ ਲਈ। ਗੱਡੀ ਸਾਡੀ ਵਾਸ਼ ਹੋ ਰਹੀ ਹੈ ਜੀ। ਵਾਹਿਗੁਰੂ ਜੀ ਦੀ ਮਿਹਰ ਨਾਲ ਮੀਂਹ ਹਟੇ, ਧੁੱਪ ਲੱਗੀ ਆ, ਸਾਰੇ ਲੋਕਾਂ ਨੂੰ ਬੜੀ ਵਧੀਆ ਲੱਗ ਰਿਹਾ ਵਾ, ਬਹੁਤ ਵਧੀਆ ਲੱਗ ਰਿਹਾ। ਸਾਡੀ ਗੱਡੀ ਰੈਡੀ ਹੋ ਗਈ ਆ। ਵੇਖੋ ਕਿੰਨੇ ਵੀਰ ਆ ਜਿਹੜੇ ਕਿ ਗੱਡੀਆਂ ਬਿਲਕੁਲ ਐ ਵਧੀਆ ਲਿਸ਼ਕਾਉਣ ਡਏ ਆ। ਟੋਇਟਾ ਏਜੰਸੀ ਆ।